ਨਾ ਗੁੱਸੇ ਹੋਵੇ ਨਾ, ਤੈਨੂੰ ਉਹਦੀ ਵਿਚਲੀ ਗੱਲ ਦਾ ਨਹੀਂ ਪਤਾ, ਇਹ ਮੈਂ ਸਮਝ ਗਈ।
ਹੈ ਮੰਮੀ, ਵਿਚਲੀ ਗੱਲ? ਵਿਚਲੀ ਗੱਲ ਕਿਹੜੀ ਹੋਣੀ ਐ? ਸਾਰਿਆਂ ਦੇ ਸੂਟ ਤਾਂ ਉਹਨੇ ਆਪਦੀ ਪਸੰਦ ਦੇ ਲਏ ਨੇ।
ਬਹੁਤ ਸੋਹਣਾ ਹੈ ਪੁੱਤ, ਨਾਲੇ ਵਿਆਹ ਸ਼ਾਦੀਆਂ 'ਚ ਤਾਂ ਇਹੋ ਜਿਹੇ ਸੋਹਣੇ ਲੱਗਦੇ ਨੇ। ਕੀ ਸੀਗਾ ਜੇ ਇੱਕ ਸੂਟ ਤੇਰੀ ਭੂਆ ਤੈਨੂੰ ਕੋਈ ਇਹੋ ਜਿਹਾ ਵਧੀਆ ਲੈ ਦਿੰਦੀ।
ਉਹ ਤਾਂ ਆਹੀ ਕਹਿੰਦੀ ਸੀ ਨਾਨਕਸ਼ੱਕ ਬਾਰੇ ਕਿ ਨਾਨਕਸ਼ੱਕ ਮੈਂ ਦੁਬਾਰੇ ਭਰਾਉਂਗੀ।
ਭੈਣ ਜੀ, ਹਜੇ ਭੂਆ ਦੇ ਨਾਂ ਜ਼ਮੀਨ ਬੋਲਦੀ ਐ, ਇਹਨਾਂ ਦੇ ਹੱਥ ਪੱਲੇ ਹੈ ਨਹੀਂ ਕੁਛ।
ਵੀ ਭੂਆ ਨੇ ਕਿਹਾ ਵੀ ਮਿਲਣੀ ਕਰਾਉਣੀ ਆ, ਵੀ ਅਸੀਂ ਪਹਿਲਾਂ ਵਗ ਜਾਈਏ, ਕਿਤੇ ਉੱਥੇ ਬਰਾਤ ਆ ਜੇ, ਫਿਰ ਮਗਰੋਂ ਜਾ ਕੇ ਕੀ ਕਰਨਾ?
ਆ ਗਈ ਮੰਮੀ, ਆ ਗਈ। ਤੁਸੀਂ ਤਾਂ ਉਹੀ ਕਾਹਲੀ ਕਰੀ ਜਾਂਦੇ ਹੋ। ਹਜੇ 9 ਵਜੇ ਨੇ, 11 ਵਜੇ ਤੋਂ ਪਹਿਲਾਂ ਬਰਾਤ ਨਹੀਂ ਆਉਂਦੀ।
ਲੈ ਅਜੇ ਤੱਕ ਇਹ ਵੀ ਨਹੀਂ ਆਏ, ਹੁਣ ਤਾਂ ਬਰਾਤ ਵੀ ਮੁੜ ਗਈ ਹੋਊਗੀ।
ਸਿਆਪਾ ਤਾਂ ਸਾਰਾ ਮਿਲਣੀ ਦਾ ਹੈ, ਜਿਹੜੀ ਭੂਆ ਨੇ ਕਰਾਈ ਨਹੀਂ।
ਨਾ ਜੇ ਹੈਪੀ ਦੀ ਨਹੀਂ ਕਰਾਈ ਤੇ ਮਾਮੇ ਦੀ ਜਗ੍ਹਾ ਤੇ ਕੋਈ ਹੋਰ ਤਾਂ ਖੜਾਇਆ ਹੀ ਹੋਊਗਾ, ਕਿ ਕਿਸੇ ਦੀ ਕਰਾਈ ਹੋਈ ਨਹੀਂ ਉਹਨੇ?
ਉੱਥੇ ਕੋਈ ਹੋਰ ਹੀ ਮਾਮਾ ਖੜਾਤਾ, ਕਹਿੰਦੀ ਇਹ ਮੇਰਾ ਮੂੰਹ ਬੋਲਿਆ ਭਰਾ ਹੈ।
ਇਹਦਾ ਮਤਲਬ ਤਾਂ ਇਹੀ ਹੋਇਆ ਵੀ ਉਹ ਜ਼ਮੀਨ ਤੁਹਾਨੂੰ ਦਿੰਦੀ ਨਹੀਂ। ਆ ਨਾਨਕਸ਼ੱਕਾਂ ਭਰੀਆਂ ਤਾਂ ਤੁਹਾਡੀਆਂ ਬੇਕਾਰ ਗਈਆਂ।
ਮੰਮੀ, ਮੈਂ ਕਿਹਾ ਚਾਹ ਬਣਾ ਲਵਾਂ, ਹੁਣ ਤਾਂ ਰੋਟੀ ਖਾਂਦੇ ਨੂੰ ਕਿੰਨਾ ਟਾਈਮ ਹੋ ਗਿਆ।
ਨਾ ਪੁੱਤ, ਚਾਹ ਤਾਂ ਨਹੀਂ ਮੈਂ ਪੀਣੀ, ਤੂੰ ਹੀ ਬਹਿ ਜਾ 2 ਮਿੰਟ।
ਮੈਨੂੰ ਤਾਂ ਐਸੀ ਚੱਲ ਜੇ ਪੀਣੀ ਹੈ ਬਣਾ ਦਿੰਨੀ ਆ।
ਨਾ ਨਾ ਪੁੱਤ, ਹੋਰ ਕੰਮ ਧੰਦੇ ਸਾਰੇ ਨਿਬੜ ਗਏ?
ਹਾਂਜੀ, ਕੰਮ ਤਾਂ ਸਾਰੇ ਨਿਬੜ ਗਏ, ਕੱਪੜੇ ਲੀੜੇ ਬਹੁਤੇ ਸੀ ਉਹ ਧੋਤੇ।
ਚੱਲ ਵਧੀਆ ਕੀਤਾ, ਨਹੀਂ ਫਿਰ ਗਰਮੀ ਜ਼ਿਆਦੇ ਹੋ ਜਾਂਦੀ ਹੈ।
ਹਾਂਜੀ ਮੰਮੀ, ਨਾਲੇ ਅੱਜ ਤਾਂ ਮੌਸਮ ਦਾ ਫਰਕ ਹੈ, ਹਵਾ ਚੱਲਦੀ ਹੈ, ਕੱਲ ਬਾਹਲੀ ਗਰਮੀ ਸੀ।
ਚੱਲ ਪੁੱਤ, ਮੌਸਮ ਦਾ ਤਾਂ ਚੱਲਦਾ ਹੀ ਰਹਿੰਦਾ। ਤੂੰ ਮੈਨੂੰ ਐਂ ਦੱਸ ਵੀ ਜਿਹੜੀਆਂ ਤੇਰੀ ਰਣਜੀਤ ਆਂਟੀ ਗੱਲਾਂ ਕਹਿ ਕੇ ਗਈ ਸੀ ਤੇਰੀ ਭੂਆ ਬਾਰੇ ਵੀ ਮੈਂ ਜ਼ਮੀਨ ਨਹੀਂ ਦਿੰਦੀ, ਉਹ ਹੈਪੀ ਨਾਲ ਗੱਲ ਕਰ ਲਈ ਸੀ ਤੈਂ?
ਮੰਮੀ, ਕਰੀ ਤਾਂ ਸੀ ਮੈਂ ਗੱਲ, ਪਰ ਮੈਂ ਜ਼ਿਆਦਾ ਨਹੀਂ ਕਰੀ ਕਿਉਂ ਮੂਡ ਤਾਂ ਇਹਨਾਂ ਦਾ ਪਹਿਲਾਂ ਹੀ ਖਰਾਬ ਸੀ। ਉਹ ਤਾਂ ਇਹ ਕਹਿੰਦੇ ਸੀ, ਕਹਿੰਦੇ ਐ ਤਾਂ ਮੈਨੂੰ ਵੀ ਪਤਾ ਹੀ ਹੈ ਵੀ ਉਹ ਸ਼ਾਇਦ ਹੀ ਦੇਵੇ ਜ਼ਮੀਨ।
ਹੋਰ ਪੁੱਤ, ਪਹਿਲਾਂ ਤਾਂ ਆਪਾਂ ਨੂੰ ਸ਼ੱਕ ਜਿਹਾ ਸੀ ਉਹ ਤੇ, ਹੁਣ ਆ ਜਿਹੜੀ ਮਿਲਣੀ ਵਾਲੀ ਗੱਲ ਹੋ ਗਈ, ਇਹਨੇ ਤਾਂ ਪੂਰਾ ਯਕੀਨ ਹੀ ਦਵਾਤਾ ਵੀ ਜ਼ਮੀਨ ਦਿੰਦੀ ਨਹੀਂ ਉਹ। ਹੁਣ ਤੁਸੀਂ ਹੱਥ ਤੇ ਹੱਥ ਧਰ ਕੇ ਨਾ ਬੈਠੋ, ਜਦੋਂ ਵੀ ਮੌਕਾ ਮਿਲਦਾ ਹੈ, ਜ਼ਰੂਰ ਭੂਆ ਨੂੰ ਕਹੋ। ਪਹਿਲਾਂ ਵਾਂਗੂ ਕਿਤੇ ਉਹਦੇ ਮੂਹਰੇ ਨਾ ਹੁਣ ਚੁੱਪ ਚਪੀਤੇ ਜੇ ਨਾ ਬੈਠੇ ਰਹੋ, ਬਥੇਰੀਆਂ ਮੰਨ ਲੀਆਂ ਉਹਦੀਆਂ ਅੱਜ ਤੱਕ।
ਮੰਮੀ, ਉਹ ਤਾਂ ਤੁਹਾਡੀ ਗੱਲ ਠੀਕ ਹੈ, ਪਰ ਨਾ ਤੁਸੀਂ ਇੱਕ ਵਾਰੀ ਇਹਨਾਂ ਨੂੰ ਵੀ ਸਮਝਾ ਦਿਓ, ਕਿਤੇ ਇਹ ਗੱਲ ਨੂੰ ਸੀਰੀਅਸ ਨਾ ਲੈਣ।
ਨਾ ਪੁੱਤ, ਜਾਣ ਤੋਂ ਪਹਿਲਾਂ ਮੈਂ ਹੈਪੀ ਨੂੰ ਕਹਿ ਕੇ ਜਾਊਂਗੀ ਵੀ ਭਾਈ ਹੋਰ ਕੰਮ ਤਾਂ ਬਾਅਦ ਚ ਕਰੀ, ਪਹਿਲਾਂ ਜ਼ਮੀਨ ਕੰਨੀ ਹੋ। ਤੁਹਾਡੇ ਨਾਲੋਂ ਜ਼ਿਆਦਾ ਤਾਂ ਮੈਨੂੰ ਫਿਕਰ ਲੱਗਿਆ ਪਿਆ।
ਹੋਰ ਮੰਮੀ, ਫਿਕਰ ਵਾਲੀ ਵੀ ਗੱਲ ਹੈ, ਜੇ ਉਹਨੇ ਸਾਈਨ ਨਾ ਕੀਤੇ, ਜ਼ਮੀਨ ਵੰਡਾ ਕੇ ਲੈ ਗਈ ਤਾਂ ਅੱਧਾ ਹਿੱਸਾ ਜਾਊ।
ਹੋਰ ਪੁੱਤ, ਤੁਹਾਡੇ ਕੋਲੇ ਕਿਹੜਾ ਕੋਈ ਜ਼ਿਆਦਾ ਜ਼ਮੀਨ ਹੈ, 3 ਤਾਂ ਕਿੱਲੇ ਨੇ, ਜੇ ਉਹਦੇ ਚੋਂ ਵੀ ਡੇਢ ਉਹ ਲੈ ਗਈ ਤਾਂ ਤੁਹਾਡਾ ਉਹਦੇ ਨਾਲ ਕੀ ਬਣੂਗਾ?
ਹੋਰ ਮੰਮੀ, ਗੁਜ਼ਾਰਾ ਤਾਂ ਸਾਡਾ ਪਹਿਲਾਂ ਹੀ ਬੜੀ ਮੁਸ਼ਕਲ ਨਾਲ ਹੁੰਦਾ ਸੀ ਆ 3 ਕਿੱਲਿਆਂ ਚੋਂ। ਜੇ ਹੁਣ ਉਹ ਚੋਂ 1.5 ਕਿੱਲਾ ਇਹ ਲੈ ਗਈ ਤਾਂ 1.5 ਕਿੱਲੇ ਨਾਲ ਸਾਡਾ ਕੀ ਬਣੂ? ਕੀ ਅਸੀਂ ਕਮਾਵਾਂਗੇ, ਕੀ ਉਹ ਚੋਂ ਖੱਟਾਂਗੇ? ਲੋ ਮੰਮੀ, ਇਹ ਆ ਰਹੇ ਨੇ, ਹੁਣ ਕਰ ਲਿਓ ਇਹਨਾਂ ਨਾਲ ਗੱਲ।
ਚੱਲ ਠੀਕ ਹੈ ਪੁੱਤ।
ਲੋ ਮੰਮੀ, ਇੰਨੇ ਮੈਂ ਤੁਹਾਡੇ ਕੱਪੜੇ ਜੇ ਤੈਅ ਮਾਰਦਾ।
ਚੰਗਾ ਪੁੱਤ।
ਹੋਰ ਮੰਮੀ, ਖਾ ਲਈ ਰੋਟੀ ਰੋਟੀ?
ਹਾਂ ਪੁੱਤ, ਰੋਟੀ ਤਾਂ ਖਾ ਲਈ, ਹੁਣ ਤਾਂ ਮੈਂ ਘਰੇ ਜਾਣ ਦੀ ਤਿਆਰੀ 'ਚ ਬੈਠੀ ਆ।
ਅੱਛਾ ਅੱਛਾ, ਹੁਣ ਤਾਂ ਮੰਮੀ ਇੱਕ ਅੱਧਾ ਦਿਨ ਹੋਰ ਰਹਿ ਜਾਂਦੇ, ਨਾਲ ਤਾਂ ਸਾਡਾ ਜੀ ਲੱਗਿਆ ਹੋਇਆ। ਹੁਣ ਤੁਹਾਨੂੰ ਕਾਹਲੀ ਕਾਹਦੀ ਆ, ਉੱਥੇ ਸਰਦਾ ਤਾਂ ਹੈਗਾ ਸਾਰਾ।
ਨਾ ਪੁੱਤ, ਹੁਣ ਤਾਂ ਮੈਂ ਜਾਊਂਗੀ, ਕਈ ਦਿਨ ਹੋ ਗਏ ਮੈਨੂੰ ਆਈ ਨੂੰ। ਨਾਲੇ ਹੁਣ ਤੁਹਾਡਾ ਵਿਆਹ ਦਾ ਕੰਮ ਕੁਮ ਤਾਂ ਨਿਬੜ ਗਿਆ। ਤੇ ਨਾਲੇ ਇੱਕ ਮੇਰੀ ਹੋਰ ਗੱਲ ਸੁਣ ਲੈ ਤੂੰ, ਤੂੰ ਆ ਜ਼ਮੀਨ ਦੀ ਗੌਰ ਕਰ ਲੈ, ਹੁਣ ਬਾਕੀ ਦੇ ਕੰਮ ਫੇਰ ਕਰ ਲਈ।
ਹਾਂਜੀ ਮੰਮੀ, ਹੁਣ ਤਾਂ ਗੌਰ ਕਰਨੀ ਹੈ ਪਊ। ਹੁਣ ਤੁਹਾਨੂੰ ਪਤਾ ਹੀ ਹੈ ਉੱਥੇ ਵਿਆਹ 'ਚ ਕੀ ਕੁਛ ਹੋਇਆ। ਨਾਲੇ ਤਾਂ ਅਸੀਂ ਨਾਨਕਸ਼ੱਕ ਭਰੀ, ਇੰਨਾ ਖਰਚਾ ਕੀਤਾ, ਮਿਲਣੀ ਸਾਡੀ ਭੂਆ ਨੇ ਫੇਰ ਨਹੀਂ ਕਰਾਈ। ਉੱਥੇ ਮੇਰੀ ਬਹੁਤ ਬੇਇੱਜ਼ਤੀ ਹੋਈ ਹੈ। ਮੈਂ ਸਕਾ ਹੋ ਕੇ ਵੀ ਨਾ ਬਗਾਨਿਆਂ ਵਾਂਗੂ ਖੜਾ ਰਿਹਾ ਉੱਥੇ।
ਤੂੰ ਕੀਤੀ ਤਾਂ ਪੁੱਤ ਗਲਤੀ ਹੈ ਤੇਰੀ ਭੂਆ ਨੇ, ਆਪਦਾ ਗਾਉਂ ਕੱਢ ਲਿਆ, ਹੁਣ ਤੂੰ ਕੌਣ ਤੇ ਮੈਂ ਕੌਣ? ਆਪਦੇ ਖੂਨ ਨੂੰ ਤਾਂ ਛੱਡਤਾ, ਉਹ ਬਗਾਨੇ ਨੂੰ ਮੂਹਰੇ ਕਰਤਾ।
ਮੰਮੀ, ਇਸੇ ਗੱਲ ਦਾ ਤਾਂ ਦੁੱਖ ਹੈ। ਪਹਿਲਾਂ ਤਾਂ ਭੂਆ ਨੂੰ ਉਹ ਦਿਸਿਆ ਨਹੀਂ, ਇੱਥੇ ਸਾਡਾ ਬਾਰ ਵੱਢ ਵੱਢ ਖਾ ਗਈ। ਹੁਣ ਜਦੋਂ ਅਸੀਂ ਨਾਨਕਸ਼ੱਕ ਭਰਤੀ, ਇੰਨਾ ਖਰਚਾ ਕਰਤਾ, ਹੁਣ ਉਹਨੂੰ ਉਹ ਦਿਸ ਗਿਆ, ਤਾਂ ਹੀ ਉਹ ਉੱਥੇ ਮਿਲਣੀ ਚ ਮੂਹਰੇ ਕਰਤਾ ਭੂਆ ਨੇ।
ਦੇਖ ਪੁੱਤ, ਉਹਦੀਆਂ ਗੱਲਾਂ ਤੇ ਗੁੱਸਾ ਤਾਂ ਬਥੇਰਾ ਆਉਂਦਾ, ਪਰ ਹੁਣ ਕੋਈ ਫਾਇਦਾ ਨਹੀਂ, ਤੁਸੀਂ ਆਪਦਾ ਮਤਲਬ ਕੱਢੋ।
ਮੰਮੀ, ਮਤਲਬ ਕੱਢਣਾ ਵੀ ਆਸਾਨ ਨਹੀਂ ਹੈਗਾ। ਹੁਣ ਉਹਨੂੰ ਘਰੇ ਆਈ ਨੂੰ ਕਿਵੇਂ ਟੁੱਟ ਕੇ ਪੈ ਜਾਈਏ ਵੀ ਭਾਈ ਸਾਡੇ ਹੁਣੀ ਨੌ ਕਰਾ? ਉਹਨੇ ਉਹਦੀ ਕਹਿ ਦੇਣਾ ਵੀ ਮੈਂ ਤਾਂ ਕਰਾਉਂਦੀ ਨਹੀਂ, ਕਰ ਲੋ ਕੀ ਕਰਨਾ।
ਜੇ ਤੂੰ ਕਹਿੰਦਾ ਹੋਏਗਾ ਨਾ ਵੀ ਐਂ ਸਾਊ ਜਿਹਾ ਬਣ ਕੇ ਮੈਨੂੰ ਦੇ ਦੂਗੀ ਜ਼ਮੀਨ, ਫਿਰ ਉਹ ਐਂ ਵੀ ਨਹੀਂ ਦਿੰਦੀ। ਹੁਣ ਤਾਂ ਤੁਹਾਨੂੰ ਦੋਨਾਂ ਜੀਆਂ ਨੂੰ ਕੈੜੇ ਹੋਣਾ ਪਊਗਾ। ਜੇ ਨਾ ਉਹ ਮੰਨੀ ਤਾਂ ਚਾਰ ਬੰਦੇ ਇਕੱਠੇ ਕਰ ਲਈ। ਨਾਲੇ ਹੁਣ ਤਾਂ ਤੂੰ ਤਾਜ਼ਾ ਇੰਨਾ ਖਰਚਾ ਕਰਿਆ, ਸਭ ਲੋਕਾਂ ਨੂੰ ਦਿਸਦਾ।
ਹਾਂ ਮੰਮੀ, ਗੱਲ ਤਾਂ ਕਿਸੇ ਹਿਸਾਬ ਨਾਲ ਕਰਾਂਗੀ। ਮੈਨੂੰ ਵੀ ਇਹ ਹੈ ਵੀ ਇਹ ਜ਼ਮੀਨ ਦਾ ਛੇਤੀ ਤੋਂ ਛੇਤੀ ਨਿਬੜ ਜੇ।
ਹੋਰ ਪੁੱਤ, ਹੁਣ ਜ਼ਿਆਦਾ ਟਾਈਮ ਪਾਉਣ ਦਾ ਫਾਇਦਾ ਨਹੀਂ। ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਆ ਹਾੜੀ ਤੋਂ ਪਹਿਲਾਂ ਪਹਿਲਾਂ ਗੱਲ ਕਰ ਲੈ ਤੂੰ ਉਹਦੇ ਨਾਲ।
ਹਾਂਜੀ ਮੰਮੀ, ਦੇਖਦਾ ਮੈਂ ਕਰਦਾ ਗੱਲ।
ਚੱਲ ਠੀਕ ਹੈ ਪੁੱਤ, ਤੂੰ ਹੁਣ ਐਂ ਕਰ, ਮੈਨੂੰ ਚੜਾਇਆ, ਮੈਂ ਕੱਪੜੇ ਜੇ ਚੱਕ ਲਿਆ ਆਪਦੇ।
ਹਾਂ, ਕੋਈ ਨਹੀਂ, ਚੱਕ ਲਿਓ।
ਲਵੀ।
ਹਾਂਜੀ ਮੰਮੀ।
ਲੈ ਪੁੱਤ, ਮੇਰੇ ਕੱਪੜੇ ਫੜਾ, ਹੁਣ ਤਾਂ ਮੈਨੂੰ ਹੈਪੀ ਚੜਾ ਆਊਗਾ, ਮੈਂ ਜਾਵਾਂ ਫਿਰ ਟਾਈਮ ਨਾਲ।
ਠੀਕ ਹੈ ਮੰਮੀ, ਲਿਆਉਣੀ ਆ, ਤੁਹਾਨੂੰ ਤਾਂ ਕਾਹਲੀ ਲੱਗੀ ਪਈ ਹੈ।
ਪੁੱਤ ਜਾਣਾ ਹੀ ਜਾਣਾ, ਹੁਣ ਕਿੰਨੇ ਦਿਨ ਤਾਂ ਹੋ ਗਏ।
ਆ ਲਓ ਮੰਮੀ ਤੁਹਾਡੇ ਕੱਪੜੇ। ਇੱਕ ਮਿੰਟ, ਮੈਂ ਤੁਹਾਨੂੰ ਭਾਜੀ ਵੀ ਲਿਆ ਦਾਂ।
ਚੱਲ ਕੋਈ ਨਾ ਪੁੱਤ, ਭਾਜੀ ਤੁਸੀਂ ਖਾ ਲਿਓ। ਕੀ ਸੀ ਭਾਜੀ ਨੂੰ?
ਆ ਲਓ ਮੰਮੀ, ਦੋ ਡੱਬੇ ਨੇ।
ਦੋ ਕੀ ਕਰਨੇ ਨੇ ਪੁੱਤ, ਮੈਂ ਇੱਕ ਦੇ ਦੇ।
ਕੋਈ ਨਹੀਂ ਮੰਮੀ, ਸਾਡੇ ਕੋਲ ਹੈਗੀ ਹੈ। ਕੋਈ ਨਾ, ਕੋਈ ਨਾ, ਤੁਸੀਂ
ਕੋਈ ਨਾ, ਤੇ ਇੱਥੇ ਵੰਡਣ ਵੁੰਡਣ ਦੇ ਕੰਮ ਆਜੂ ਤੈਨੂੰ।
ਕੋਈ ਨਾ, ਮੈਂ ਆਪੇ ਸਾਰ ਲੂੰਗੀ, ਤੁਸੀਂ ਵੀ ਵੰਡ ਦਿਓ ਕਿਸੇ ਦੇ।
ਚੱਲ ਪੁੱਤ ਠੀਕ ਹੈ ਫਿਰ, ਹੁਣ ਮੈਂ ਚੱਲਦੀ ਆ।
ਹਾਂਜੀ।
ਹੋਰ ਹੈਪੀ ਨੂੰ ਚੜਾਇਆ ਆਊਗਾ ਇੱਥੋਂ ਜਾ ਕੇ।
ਠੀਕ ਹੈ ਜੀ।
ਹੋਰ ਜਾਵਾਂ ਹੁਣ, ਜਵਾਕ ਵੀ ਡੀਕਦੇ ਹੋਣਗੇ।
ਹਾਂਜੀ, ਚਲੋ ਠੀਕ ਹੈ ਮੰਮੀ।
ਹਾਂ ਚੱਲ ਠੀਕ ਹੈ ਪੁੱਤ, ਹੈਂ।
ਚੰਗਾ ਜੀ।
ਹਾਂ ਘਰੇ ਜਾਣਾ।
ਲੈ ਮੈਂ ਹੁਣ ਲਵੀ ਨੂੰ ਫੋਨ ਕਰ ਹੀ ਦਵਾਂ ਵੀ ਕੱਲ ਨੂੰ ਕੁੜੀ ਦੇ ਸਹੁਰਿਆਂ ਜਾਣਾ ਮਿਲਣੀ ਕਰਨ, ਵੀ ਆਪਦਾ ਟਾਈਮ ਨਾਲ ਪਹੁੰਚ ਜਿਓ।
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਦੱਸੋ ਠੀਕ ਠਾਕ ਹੋ?
ਹਾਂਜੀ ਭੂਆ ਜੀ, ਠੀਕ ਹੀ ਹੈ ਸਭ।
ਚੱਲ ਠੀਕ ਹੈ ਭਾਈ, ਮੈਂ ਤਾਂ ਤੁਹਾਨੂੰ ਤਾਂ ਫੋਨ ਕਰਿਆ ਸੀ ਵੀ ਕੱਲ ਨੂੰ ਕੁੜੀ ਦੇ ਸਹੁਰੇ ਜਾਣਾ ਹੈ ਮਿਲਣੀ ਕਰਨ, ਆਪਦਾ ਭਾਈ 10 ਕੁ ਵਜੇ ਤੱਕ ਪਹੁੰਚ ਜਿਓ।
ਭੂਆ ਜੀ, ਇਹ ਘਰੇ ਨਹੀਂ ਹੈਗੇ, ਇਹਨਾਂ ਨੂੰ ਆ ਜਾਣ ਦਿਓ, ਫਿਰ ਮੈਂ ਇਹਨਾਂ ਨਾਲ ਸਲਾਹ ਕਰਦੀ ਆ, ਫਿਰ ਤੁਹਾਨੂੰ ਦੱਸਾਂਗੇ।
ਨਾਲੇ ਮੈਂ ਭਾਈ ਤੁਹਾਨੂੰ ਐਂ ਕਹਿੰਨੀ ਆ ਵੀ ਜਿਹੜੇ ਕੁੜੀ ਦੇ ਸਹੁਰਿਆਂ ਨੂੰ ਮਿਲਣੀ ਵਾਸਤੇ ਕੱਪੜੇ ਲੈ ਕੇ ਜਾਣੇ ਨੇ, ਥੋੜੇ ਵਧੀਆ ਲਿਆਇਓ, ਨਹੀਂ ਤੇ ਮੈਂ ਉਦਣ ਹੀ ਦਵਾ ਜਾਂਦੀ ਤੁਹਾਨੂੰ ਜਿੱਦਣ ਨਾਨਕਸ਼ੱਕ ਦਾ ਕੱਪੜਾ ਲਿਆ, ਉਦਣ ਮੇਰੇ ਯਾਦ ਨਹੀਂ ਰਿਹਾ ਹੈਗਾ। ਦਵਾ ਤਾਂ ਤੁਹਾਨੂੰ ਮੈਂ ਹੁਣ ਦਿੰਦੀ, ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ, ਹੁਣ ਤੁਸੀਂ ਆਪ ਹੀ ਵਧੀਆ ਲਿਆਇਓ।
ਕੋਈ ਗੱਲ ਨਹੀਂ ਭੂਆ ਜੀ, ਇਹਨਾਂ ਨੂੰ ਆ ਜਾਣ ਦਿਓ, ਫਿਰ ਸਲਾਹ ਕਰਦੇ ਆ, ਮੈਂ ਤੁਹਾਨੂੰ ਆਪ ਹੀ ਫੋਨ ਕਰਕੇ ਦੱਸ ਦੂੰ।
ਦੇਖਿਓ ਕਿਤੇ ਸਲਾਹਾਂ 'ਚ ਇੰਨਾ ਟਾਈਮ ਲੰਘਾ ਦਿਓ, ਫਿਰ ਤੁਸੀਂ ਕੱਪੜਾ ਲੀੜਾ ਵੀ ਖਰੀਦਣ ਜਾਣਾ।
ਕੋਈ ਗੱਲ ਨਹੀਂ ਭੂਆ ਜੀ, ਜਿਵੇਂ ਹੋਇਆ ਤੁਹਾਨੂੰ ਦੱਸਾਂਗੇ ਜ਼ਰੂਰ।
ਚਲੋ ਠੀਕ ਹੈ, ਹੁਣ ਮੈਂ ਰੱਖਦੀ ਆ ਫੋਨ।
ਠੀਕ ਹੈ ਭੂਆ ਜੀ।
ਲਵੀ।
ਹਾਂਜੀ।
ਲੈ ਪਾਣੀ ਦੀ ਘੁੱਟ ਲਿਆ ਕੇ ਦੇ।
ਲਿਆਉਣੀ ਹੈ ਜੀ।
ਹਲੋ ਜੀ ਪਾਣੀ। ਮਿਲ ਗਿਆ ਸੀ ਆਟੋ ਮੰਮੀ ਨੂੰ?
ਹਾਂ, ਮਿਲ ਗਿਆ ਸੀ ਆਟੋ, ਚੜਾਇਆ ਹੈ ਮੰਮੀ ਨੂੰ।
ਜੀ ਜਦੋਂ ਤੁਸੀਂ ਗਏ ਹੋ ਨਾ, ਉਦੋਂ ਬਾਅਦ ਭੂਆ ਦਾ ਫੋਨ ਆਇਆ ਸੀ।
ਭੂਆ ਦਾ ਫੋਨ? ਨਾ ਉਹਨੇ ਕਾਹਦੇ ਵਾਸਤੇ ਫੋਨ ਕੀਤਾ? ਕੀ ਕਹਿੰਦੀ ਸੀ?
ਕਹਿਣਾ ਕੀ ਹੈ ਉਹਨੇ, ਉਹਨੇ ਤਾਂ ਐਂ ਫੋਨ ਕੀਤਾ ਸੀ, ਕਹਿੰਦੀ ਕੱਲ ਨੂੰ ਕੁੜੀ ਦੇ ਸਹੁਰੇ ਜਾਣਾ ਮਿਲਣੀ ਕਰਨ, ਤੁਸੀਂ ਦੋਨੇ ਜੀ ਆ ਜਿਓ, ਨਾਲੇ ਭਾਈ ਵਧੀਆ ਕੱਪੜਾ ਲੀੜਾ ਲਿਆਇਓ।
ਅੱਛਾ, ਹਜੇ ਵੀ ਮਿਲਣੀ ਬਾਕੀ ਹੈ? ਹੁਣ ਪੈਲਸ ਚ ਕਰਾ ਤਾਂ ਦਿੱਤੀ ਸੀ, ਹੁਣ ਉਸੇ ਮੂੰਹ ਬੋਲੇ ਭਰਾ ਨੂੰ ਲੈ ਜਾਣਾ ਨਾਲ ਕੁੜੀ ਦੇ ਸਹੁਰੇ ਵੀ।
ਗੱਲ ਤਾਂ ਤੁਹਾਡੀ ਠੀਕ ਹੈ ਜੀ, ਹੱਕ ਤਾਂ ਹੁਣ ਉਸੇ ਨੂੰ ਲਿਜਾਣ ਦਾ ਬਣਦਾ ਹੈ। ਨਾਲੇ ਤਾਂ ਉਹਦੇ ਸਹੁਰਿਆਂ ਨੂੰ ਪਤਾ ਲੱਗ ਜੂ, ਉੱਥੇ ਦੱਸੇ ਤਾਂ ਸਹੀ ਵੀ ਆਹ ਹੈ ਭਾਈ ਕੁੜੀ ਦਾ ਮਾਮਾ।
ਤੂੰ ਵੀ ਫਿਰ ਉਹਨੂੰ ਜਵਾਬ ਦੇ ਦਿੰਦੀ, ਆਪਾਂ ਨਹੀਂ ਜਾਣਾ ਜੂਣਾ ਹੁਣ, ਬਥੇਰਾ ਕਰਤਾ ਉਹਦਾ ਪਹਿਲਾਂ।
ਹਜੇ ਤਾਂ ਜੀ ਮੈਂ ਕੁਛ ਨਹੀਂ ਕਿਹਾ, ਮੈਂ ਤਾਂ ਇੰਨਾ ਹੀ ਕਿਹਾ ਭੂਆ ਨੂੰ ਵੀ ਇਹ ਗਏ ਵੇ ਨੇ, ਜਦੋਂ ਆ ਜਾਣਗੇ ਫਿਰ ਇਹਨਾਂ ਨਾਲ ਸਲਾਹ ਕਰਕੇ ਦੱਸਾਂਗੇ ਤੁਹਾਨੂੰ।
ਉਹ ਸਲਾਹ ਕਰਨ ਨੂੰ ਕੀ ਸੀ, ਤੈਨੂੰ ਆਪ ਹੀ ਜਵਾਬ ਦੇ ਦਿੰਦੀ। ਹੁਣ ਤੈਨੂੰ ਕਿਹੜਾ ਪਤਾ ਨਹੀਂ ਵੀ ਆਪਣੇ ਨਾਲ ਕੀ ਕੁਝ ਹੋਇਆ।
ਜੀ ਗੁੱਸਾ ਤਾਂ ਮੈਨੂੰ ਵੀ ਬਥੇਰਾ ਹੈ, ਪਰ ਹੁਣ ਆਏ ਤੋੜ ਕੇ ਜਵਾਬ ਨਹੀਂ ਨਾ ਦਿੱਤਾ ਜਾਂਦਾ। ਹੁਣ ਤੁਸੀਂ ਫੋਨ ਕਰਕੇ ਉਹਨੂੰ ਕੋਈ ਬਹਾਨਾ ਬਣਾ ਦਿਓ।
ਤੂੰ ਆਪ ਹੀ ਕਰ ਲਈ ਫੋਨ, ਮੇਰਾ ਨਹੀਂ ਜੀ ਕਰਦਾ ਉਹਦੇ ਨਾਲ ਗੱਲ ਕਰਨ ਨੂੰ। ਤੂੰ ਜਿਹੜਾ ਬਹਾਨਾ ਲਾਉਣਾ ਤੂੰ ਆਪ ਹੀ ਲਾ ਦੀ।
ਜੇ ਮੈਂ ਜਵਾਬ ਦੇਤਾ ਨਾ ਤਾਂ ਉਹਨੂੰ ਮੇਰੀ ਗੱਲ ਤੇ ਯਕੀਨ ਨਹੀਂ ਆਉਣਾ, ਹੁਣ ਤਾਂ ਇਹੀ ਸਮਝੂਗੀ ਵੀ ਇਹ ਪਤਾ ਨਹੀਂ ਆਪਦੇ ਕੋਲੋਂ ਜਵਾਬ ਦੇਈ ਜਾਂਦੀ ਹੈ। ਫਿਰ ਉਹਦਾ ਇਹ ਨਹੀਂ ਪਤਾ ਵੀ ਉਹ ਤੁਹਾਨੂੰ ਫੋਨ ਲਾ ਲਵੇ, ਫਿਰ ਕੀ ਜਵਾਬ ਦਵੋਗੇ? ਇਹਦੇ ਨਾਲ ਚੰਗਾ ਵੀ ਤੁਸੀਂ ਪਹਿਲਾਂ ਹੀ ਉਹਨੂੰ ਫੋਨ ਕਰਕੇ ਕਹਿ ਦਿਓ ਵੀ ਭੂਆ ਸਾਤੋਂ ਆਇਆ ਨਹੀਂ ਜਾਣਾ।
ਚੱਲ ਕੋਈ ਨਹੀਂ, ਮੈਂ ਆਪ ਹੀ ਕਹਿ ਦਿੰਦਾ ਉਹਨੂੰ ਫੋਨ ਕਰਕੇ।
ਚਲੋ ਠੀਕ ਹੈ ਜੀ, ਪਰ ਯਾਦ ਨਾਲ ਕਰ ਦਿਓ ਫੋਨ, ਕਿਤੇ ਇਹ ਨਾ ਹੋਵੇ ਵੀ ਕੱਲ ਨੂੰ ਉਹ ਆਪਾਂ ਨੂੰ ਉਡੀਕੀ ਜਾਵੇ। ਲੋ ਹੁਣ ਮੈਂ ਰਸੋਈ 'ਚ ਕਰ ਲਾਂ ਆਪਦਾ ਕੰਮ।
ਇੰਨੇ ਦਿਨ ਹੋ ਗਏ ਨੇ ਵਿਆਹ 'ਚ, ਕਿਸੇ ਨੇ ਬੂਟੇ ਵੱਲ ਵੀ ਨਹੀਂ ਧਿਆਨ ਦਿੱਤਾ ਹੈਗਾ। ਬੂਟੇ ਵੀ ਸਾਰੇ ਸੁਕਾ ਛੱਡੇ ਨੇ। ਹੁਣ ਕਿਹਦਾ ਫੋਨ ਆ ਗਿਆ?
ਹੈਲੋ।
ਹਾਂਜੀ ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ। ਹੋਰ ਹੋ ਗਈ ਤਿਆਰੀ ਫਿਰ ਕੱਲ ਨੂੰ ਆਉਣ ਦੀ? ਲੈ ਲੈ ਕੱਪੜਾ ਲੀੜਾ।
ਭੂਆ ਜੀ, ਇਸੇ ਕਰਕੇ ਮੈਂ ਤੁਹਾਨੂੰ ਫੋਨ ਕਰਿਆ ਵੀ ਸਾਥੋਂ ਜਾਇਆ ਨਹੀਂ ਜਾਣਾ, ਕਿਉਂ ਮੈਨੂੰ ਕੰਮ ਹੈ, ਮੈਂ ਬਾਹਰ ਜਾਣਾ ਕਿਤੇ।
ਨਾ ਤੁਸੀਂ ਚੰਗੇ ਹੋ, ਉੱਥੇ ਮੇਰੀ ਕੁੜਮਾਂ 'ਚ ਬੇਇੱਜ਼ਤੀ ਕਰਾਉਣੀ ਹੈ? ਅਗਲਾ ਕਹੂਗਾ ਇਹਦੇ ਪੇਕਿਆਂ 'ਚ ਕੋਈ ਨਹੀਂ ਆਇਆ। ਉਹ ਤਾਂ ਇਹੀ ਸਮਝਣਗੇ ਵੀ ਇਹਦੀ ਪੇਕਿਆਂ ਨਾਲ ਬਣਦੀ ਨਹੀਂ, ਉੱਥੇ ਪਹਿਲੀ ਵਾਰੀ ਜਾਣਾ ਹੈ। ਤੁਸੀਂ ਤੇ ਭੂਆ ਦੀ ਬੇਇੱਜ਼ਤੀ ਕਰਾ ਕੇ ਰਾਜੀ ਹੋ।
ਲੈ ਭੂਆ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਭਲਾ ਅਸੀਂ ਤੇਰੀ ਬੇਇੱਜ਼ਤੀ ਕਿਉਂ ਕਰਾਵਾਂਗੇ? ਅੱਜ ਤੱਕ ਅਸੀਂ ਤੇਰੀਆਂ ਸਾਰੀਆਂ ਮੰਨੀਆਂ ਨੇ। ਉਹ ਤਾਂ ਮੈਂ ਤਾਂ ਕਹਿ ਰਿਹਾ ਸੀ ਵੀ ਮੇਰੀ ਮਜਬੂਰੀ ਹੈ, ਮੈਨੂੰ ਕੰਮ ਹੈ, ਮੈਂ ਤਾਂ ਨਹੀਂ ਆ ਸਕਦਾ। ਨਾਲੇ ਮੈਨੂੰ ਇਹ ਦੱਸ, ਅਸੀਂ ਤੇਰੀ ਬੇਇੱਜ਼ਤੀ ਕਰਾ ਕੇ ਕਿਉਂ ਰਾਜੀ ਹਾਂ? ਤੇਰੀ ਹਰੇਕ ਥਾਂ ਮੈਂ ਤਾਂ ਪਹਿਲਾਂ ਇੱਜ਼ਤ ਰੱਖੀ ਹੈ।
ਜਿੱਥੇ ਇੰਨੀ ਇੱਜ਼ਤ ਬਣਾਈ ਏ, ਹੁਣ ਇਹ ਵੀ ਰੱਖ ਲਓ। ਹੁਣ ਕਿਉਂ ਪੈਰ ਪਿੱਛੇ ਨੂੰ ਖਿੱਚਦੇ ਹੋ?
ਨਾ ਨਾ ਭੂਆ ਜੀ, ਤੁਹਾਨੂੰ ਤਾਂ ਐਵੇਂ ਭੁਲੇਖਾ ਹੈ। ਭਲਾ ਅਸੀਂ ਕਿਉਂ ਪੈਰ ਪਿੱਛੇ ਖਿੱਚਾਂਗੇ?
ਬਸ ਆ ਮਿਲਣੀ ਦੇ ਦੋ ਸੂਟਾਂ ਪਿੱਛੇ। ਮੈਂ ਆਪਦੇ ਕੋਲੋਂ ਲਾ ਦੂੰਗੀ, ਉਹੀ ਦਿਖਾ ਦਿਓ ਵੀ ਅਸੀਂ ਆਹ ਲੈ ਕੇ ਆਏ ਆ।
ਲੈ ਭੂਆ, ਭਲਾ ਆਹ ਕਿਹੜੀ ਗੱਲ ਹੈ ਸੂਟਾਂ ਵਾਲੀ? ਸੂਟਾਂ ਪਿੱਛੇ ਅਸੀਂ ਤੇਤੋਂ ਪਹਿਲਾਂ ਕਦੇ ਕਹਾਇਆ?
ਚੱਲ ਕੋਈ ਨਾ, ਹੁਣ ਤਾਂ ਮੈਂ ਉੱਥੇ ਕੋਈ ਨਾ ਕੋਈ ਬਹਾਨਾ ਲਾ ਦੂੰਗੀ, ਪਰ ਕੁੜੀ ਦੇ ਬਾਹਰ ਜਾਣ ਤੋਂ ਪਹਿਲਾਂ ਉਹਨੂੰ ਮਿਲ ਕੇ ਆਇਓ, ਉੱਥੇ ਮਿਲਣੀ ਕਰਕੇ ਆਇਓ।
ਕੋਈ ਨਾ ਭੂਆ, ਅਸੀਂ ਭੈਣ ਦੇ ਬਾਹਰ ਜਾਣ ਤੋਂ ਪਹਿਲਾਂ ਨਾ ਜ਼ਰੂਰ ਜਾ ਕੇ ਆਵਾਂਗੇ ਉਹਦੇ ਕੋਲੇ, ਮਿਲਣੀ ਕਰਕੇ ਆਵਾਂਗੇ।
ਚੱਲ ਚੰਗਾ।
ਚੱਲ ਠੀਕ ਹੈ ਭੂਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਬਹਿ ਜਾਓ, ਮੈਂ ਪਾਣੀ ਲਿਆਉਣੀ ਹੈ ਤੁਹਾਡੇ ਵਾਸਤੇ। ਆ ਲਓ ਭੂਆ ਜੀ ਪਾਣੀ।
ਲਿਆ।
ਹੋਰ ਭੂਆ ਜੀ, ਸਭ ਠੀਕ ਠਾਕ ਹੈ?
ਹਾਂ ਭਾਈ, ਸਭ ਠੀਕ ਠਾਕ ਹੈ, ਤੁਸੀਂ ਸੁਣਾਓ ਆਪਣੀ।
ਬਸ ਠੀਕ ਹੈ ਭੂਆ ਜੀ, ਜਿਹੜਾ ਟਾਈਮ ਲੰਘੀ ਜਾਂਦਾ ਹੈ। ਹੋਰ ਤੁਸੀਂ ਦੱਸੋ, ਹੋ ਗਏ ਵਿਆਹ ਤੋਂ ਵਿਹਲੇ?
ਹਾਂ ਭਾਈ, ਵਿਹਲੇ ਹੀ ਆ। ਮਿਲਣੀਆਂ ਦਾ ਕੰਮ ਸੀ ਵੱਡਾ, ਉਹ ਨਿਬੜ ਗਿਆ। ਆ ਕੋਠੀ ਝਾੜਦਾ ਰਹਿ ਗਿਆ, ਉਹ ਅੱਜ ਨਿਬੜ ਜੂ।
ਅੱਛਾ ਭੂਆ ਜੀ, ਫਿਰ ਅੱਜ ਕੋਠੀ ਝਾੜ ਲੈ ਕੇ ਆਏ ਹੋ। ਤੁਸੀਂ ਤਾਂ ਕੋਈ ਫੋਨ ਵੀ ਨਹੀਂ ਕਰਿਆ। ਜੇ ਤੁਸੀਂ ਫੋਨ ਕਰ ਦਿੰਦੇ, ਫਿਰ ਮੈਂ ਇਹਨਾਂ ਨੂੰ ਵੀ ਕਹਿ ਦਿੰਦੀ ਵੀ ਚੱਲ ਅੱਜ ਘਰੇ ਰਹੋ, ਭੂਆ ਜੀ ਨੇ ਆਉਣਾ ਹੈ।
ਚੱਲ ਕੋਈ ਨਾ, ਫਿਰ ਕੀ ਹੋ ਗਿਆ ਜੇ ਮੈਂ ਫੋਨ ਨਹੀਂ ਕੀਤਾ? ਤੂੰ ਹੁਣ ਦੱਸ ਦੇ ਹੈਪੀ ਨੂੰ, ਅੱਜ ਮੈਂ ਆਥਣ ਤੱਕ ਉਰੇ ਹੀ ਆ।
ਕੋਈ ਨਾ ਭੂਆ ਜੀ, ਹਜੇ ਤੁਸੀਂ ਬੈਠੋ, ਚਾਹ ਪਾਣੀ ਪੀਓ, ਫੇਰ ਮੈਂ ਕਰ ਦੂੰਗੀ ਫੋਨ। ਇਹ ਨਹੀਂ ਪਤਾ ਵੀ ਸ਼ਾਇਦ ਤੁਹਾਡੇ ਚਾਹ ਪੀਂਦੇ ਹੀ ਉਹ ਆ ਜਾਣ।
ਚੱਲ ਠੀਕ ਹੈ। ਮੈਨੂੰ ਇੱਕ ਗੱਲ ਦੱਸ, ਤੁਹਾਨੂੰ ਏਡਾ ਕਿੱਦਾਂ ਕੁ ਕੰਮ ਪੈ ਗਿਆ ਸੀ ਜਿਹੜਾ ਤੁਸੀਂ ਕੁੜੀ ਕੋਲ ਗਏ ਨਹੀਂ ਉਦੋਂ ਮੇਰੇ ਨਾਲ?
ਭੂਆ ਜੀ, ਇਹਨਾਂ ਨੂੰ ਕੰਮ ਸੀਗਾ, ਇਹਨਾਂ ਨੇ ਜਾਣਾ ਸੀ ਕਿਸੇ ਮੁੰਡੇ ਨਾਲ, ਤਾਂ ਕਰਕੇ ਜਵਾਬ ਦਿੱਤਾ ਸੀ, ਨਹੀਂ ਤਾਂ ਅਸੀਂ ਜਾਂਦੇ ਤੁਹਾਡੇ ਨਾਲ।
ਨਾ ਤੂੰ ਤਾਂ ਕਹਿਨੀ ਏ ਉਹਨੇ ਕਿਸੇ ਨਾਲ ਜ਼ਰੂਰੀ ਕੰਮ ਜਾਣਾ ਸੀ। ਤੂੰ ਮੈਨੂੰ ਇਹ ਦੱਸ, ਲੋਕਾਂ ਨਾਲ ਜਾਣਾ ਜ਼ਰੂਰੀ ਸੀ ਕਿ ਮਿਲਣੀ ਤੇ ਜਾਣਾ ਜ਼ਰੂਰੀ ਸੀ? ਕਿਤੇ ਇਹ ਦੇਣ ਲੈਣ ਤੋਂ ਤੇ ਨਹੀਂ ਡਰ ਗਏ ਵੀ ਕੁੜੀ ਨੂੰ ਦੋ ਸੂਟ ਦੇ ਕੇ ਆਉਣੇ ਪੈਣੇ ਨੇ, ਤਾਂ ਕਰਕੇ ਤੁਸੀਂ ਜਵਾਬ ਦੇ ਦਿੱਤਾ ਹੋਵੇ, ਬਹਾਨਾ ਲਾਤਾ ਹੋਵੇ ਵੀ ਸਾਨੂੰ ਤਾਂ ਜ਼ਰੂਰੀ ਕੰਮ ਪੈ ਗਿਆ।
ਨਹੀਂ ਭੂਆ ਜੀ, ਇਹੋ ਜੀ ਗੱਲ ਨਹੀਂ ਹੈਗੀ। ਜਿੱਥੇ ਅਸੀਂ ਥੱਬਾ ਸੂਟ ਲੈਤੇ ਸੀ ਨਾਨਕ ਸ਼ੱਕ 'ਚ, ਹੁਣ ਅਸੀਂ ਦੋ ਸੂਟਾਂ ਪਿੱਛੇ ਭੱਜਦੇ?
ਚੱਲ ਹੁਣ ਤਾਂ ਮੈਂ ਉਦੋਂ ਮੰਨੂਗੀ ਜਦੋਂ ਤੁਸੀਂ ਜਾਓਗੇ ਕੁੜੀ ਕੋਲ, ਫੇਰ ਹੀ ਪਤਾ ਲੱਗੂਗਾ ਵੀ ਤੁਸੀਂ ਬਹਾਨਾ ਬਣਾਇਆ ਸੀ ਕਿ ਸੱਚੀ ਤੁਹਾਨੂੰ ਕੋਈ ਕੰਮ ਸੀਗਾ।
ਕੋਈ ਨਾ ਭੂਆ ਜੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਜ਼ਰੂਰ ਜਾ ਕੇ ਆਵਾਂਗੇ ਉਹਦੇ ਕੋਲੇ।
ਚੱਲ ਠੀਕ ਹੈ ਭਾਈ, ਆ ਫੜ ਕੋਠੀ ਝਾੜਦੀ ਭਾਜੀ। ਆ ਲੈ ਭਾਈ, ਇੱਕ ਖੁਸ਼ਖਬਰੀ ਏ, ਤੇਰੇ ਫੁੱਫੜ ਦਾ ਵੀਜ਼ਾ ਆ ਗਿਆ।
ਅੱਛਾ ਭੂਆ ਜੀ?
ਹਾਂ।
ਭੂਆ ਜੀ, ਫੇਰ ਤਾਂ ਵਧਾਈਆਂ ਤੁਹਾਨੂੰ।
ਤੈਨੂੰ ਵੀ ਵਧਾਈਆਂ।
ਭੂਆ ਜੀ, ਤੁਸੀਂ ਕਦੇ ਦੱਸਿਆ ਹੀ ਨਹੀਂ ਹੈਗਾ ਵੀ ਫੁੱਫੜ ਜੀ ਦੇ ਵੀ ਕਾਗਜ਼ ਲਾਏ ਵੇ ਨੇ।
ਸਾਨੂੰ ਤਾਂ ਕੁਛ ਨਹੀਂ ਪਤਾ, ਸਾਰਾ ਕੁਛ ਮੁੰਡੇ ਨੇ ਹੀ ਕਰਿਆ। ਮੁੰਡੇ ਨੇ ਉਧਰ ਕਾਗਜ਼ ਕੂਗਜ਼ ਲਾਏ ਸੀ ਸਾਰੇ। ਸਾਨੂੰ ਤਾਂ ਕਹੀ ਗਿਆ ਆ ਚੀਜ਼ ਪਾ ਦਿਓ, ਆ ਚੀਜ਼ ਪਾ ਦਿਓ, ਅਸੀਂ ਤਾਂ ਉਧਰ ਪਾਈ ਗਏ ਸੀ। ਸਾਨੂੰ ਤਾਂ ਮੁੰਡੇ ਨੇ ਦੱਸਿਆ ਵੀ ਡੈਡੀ ਦਾ ਵੀਜ਼ਾ ਆ ਗਿਆ।
ਫਿਰ ਭੂਆ ਜੀ, ਤੁਸੀਂ ਨਹੀਂ ਆਪਦੇ ਕਾਗਜ਼ ਲਵਾਏ? ਤੁਸੀਂ ਵੀ ਆਪਦਾ ਕਰਾ ਲੈਂਦੇ ਨਾਲ ਹੀ।
ਨਹੀਂ, ਦੋ ਜਣਿਆਂ ਦਾ ਜਾਇਆ ਨਹੀਂ ਸਰਦਾ। ਪਹਿਲੇ ਤੇਰੇ ਫੁੱਫੜ ਨੂੰ ਭੇਜਾਂਗੇ, ਉਹਨੂੰ ਹੀ ਬੜਾ ਚਾਅ ਸੀ ਜਾਣ ਦਾ, ਉਹ ਗੇੜਾ ਕੱਢ ਆਏਗਾ, ਫਿਰ ਮੈਂ ਤਾਂ ਬਾਅਦ ਚ ਦੇਖੂੰਗੀ।
ਹਾਂ, ਇਹ ਵੀ ਗੱਲ ਤੁਹਾਡੀ ਠੀਕ ਹੈ ਭੂਆ ਜੀ। ਲੋ, ਮੈਂ ਹੁਣ ਆਹ ਸਮਾਨ ਰੱਖਿਆ ਮਾ ਤੇ ਨਾਲੇ ਤੁਹਾਡੇ ਵਾਸਤੇ ਚਾਹ ਬਣਾ ਲਿਆ ਮਾ।
ਨਹੀਂ, ਚਾਹ ਨਹੀਂ ਮੈਂ ਹਜੇ ਪੀਣੀ, ਚਾਹ ਠਹਿਰ ਕੇ ਪੀਵਾਂਗੇ।
ਚੰਗਾ ਭੂਆ ਜੀ।
ਭੂਆ ਜੀ, ਮੈਂ ਤੁਹਾਡੇ ਤੋਂ ਨਾ ਇੱਕ ਗੱਲ ਪੁੱਛਣੀ ਸੀ ਵੀ ਤੁਸੀਂ ਆਪਦੇ ਭਤੀਜੇ ਦੀ ਮਿਲਣੀ ਕਿਉਂ ਨਹੀਂ ਕਰਾਈ? ਨਾਲੇ ਤੁਸੀਂ ਆਪ ਹੀ ਤਾਂ ਕਹਿ ਕੇ ਗਏ ਸੀਗੇ ਵੀ ਮੈਂ ਮਿਲਣੀ ਕਰਾਉਂ, ਫਿਰ ਕਰਾਈ ਕਿਉਂ ਨਹੀਂ?
ਨਾ ਕਰਾਉਂਦੀ ਕਿਵੇਂ, ਤੁਸੀਂ ਤਾਂ ਉੱਥੇ ਹੈ ਹੀ ਨਹੀਂ ਸੀ ਜਦੋਂ ਮਿਲਣੀ ਹੁੰਦੀ ਸੀ। ਸਗੋਂ ਮੈਨੂੰ ਤਾਂ ਤੁਹਾਡੇ ਤੇ ਆਪ ਗੁੱਸਾ ਹੈ ਵੀ ਤੁਸੀਂ ਮਿਲਣੀ ਵੇਲੇ ਟਾਈਮ ਤੇ ਕਿਉਂ ਨਹੀਂ ਪਹੁੰਚੇ।
ਲੈ ਭੂਆ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਅਸੀਂ ਸਾਹਮਣੇ ਤਾਂ ਖੜੇ ਸੀਗੇ, ਫੁੱਫੜ ਜੀ ਨੇ ਸਾਨੂੰ ਦੇਖ ਲਿਆ ਸੀ, ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਅਸੀਂ ਆ ਗਏ। ਹਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਪਹੁੰਚੇ ਨਹੀਂ।
ਜੇ ਤੁਸੀਂ ਉੱਥੇ ਸੀ ਫਿਰ ਤੁਸੀਂ ਮੇਰੇ ਕੋਲ ਤਾਂ ਆਉਂਦੇ, ਮੈਨੂੰ ਤਾਂ ਐ ਸੀ ਵੀ ਹੱਲੇ ਆਏ ਹੀ ਨਹੀਂ ਹੈਗੇ।
ਲੈ ਭੂਆ ਜੀ, ਤੁਸੀਂ ਆਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਹੁਣ ਅਸੀਂ ਉੱਥੇ ਆ ਕੇ ਤੁਹਾਨੂੰ ਕਹਿੰਦੇ ਵੀ ਸਾਡੀ ਮਿਲਣੀ ਕਰਾਓ? ਜੇ ਤੁਹਾਨੂੰ ਪਤਾ ਨਹੀਂ ਸੀ ਲੱਗਿਆ ਵੀ ਅਸੀਂ ਆ ਗਏ, ਤੁਸੀਂ ਇੰਨਾ ਤਾਂ ਕਹਿ ਸਕਦੇ ਸੀ ਵੀ ਭਾਈ ਹਜੇ ਖੜ ਜਾਓ, ਮੇਰਾ ਭਤੀਜਾ ਨਹੀਂ ਆਇਆ, ਇੰਨੇ ਹੋਰ ਮਿਲਣੀਆਂ ਕਰਾ ਲਓ। ਫਿਰ ਅਸੀਂ ਆਪ ਹੀ ਤੁਹਾਡੇ ਕੋਲੇ ਆ ਜਾਂਦੇ ਵੀ ਭੂਆ ਜੀ ਅਸੀਂ ਤਾਂ ਆਏ ਹੋਏ ਆ। ਫਿਰ ਜਦੋਂ ਤੁਸੀਂ ਇਹਨਾਂ ਦੀ ਜਗ੍ਹਾ ਤੇ ਕਿਸੇ ਹੋਰ ਨੂੰ ਅੱਗੇ ਕਰਤਾ, ਫਿਰ ਸਾਨੂੰ ਭਾਈ ਗੁੱਸਾ ਆ ਗਿਆ, ਅਸੀਂ ਤਾਂ ਫਿਰ ਹੋਰ ਵੀ ਪਿੱਛੇ ਹੋ ਗਏ। ਪਰ ਇੱਕ ਗੱਲ ਹੈ ਭੂਆ ਜੀ, ਪਤਾ ਤਾਂ ਤੁਹਾਨੂੰ ਵੀ ਲੱਗ ਗਿਆ ਸੀ ਵੀ ਅਸੀਂ ਆ ਗਏ, ਅਸੀਂ ਉੱਥੇ ਹੀ ਖੜੇ ਸੀ ਜਿੱਥੇ ਤੁਹਾਡਾ ਮੂੰਹ ਬੋਲਿਆ ਭਰਾ ਖੜਾ ਸੀ। ਭੂਆ ਜੀ, ਬਗਾਨੇ ਆਪਣਿਆਂ ਦੀ ਥਾਂ ਨਹੀਂ ਲੈ ਸਕਦੇ, ਚਾਹੇ ਲੱਖ ਮਿਲਣੀਆਂ ਕਰਾ ਦਿਓ।
ਅੱਛਾ, ਤੂੰ ਉਦੋਂ ਦੀ ਇਹੀ ਸੋਚਦੀ ਸੀ ਵੀ ਭੂਆ ਘਰੇ ਆਏਗੀ ਤੇ ਮੈਂ ਉਹਦੀ ਬੇਇੱਜ਼ਤੀ ਕਰੂੰਗੀ। ਘਰ ਆਏ ਤੇ ਕਿਸੇ ਦੁਸ਼ਮਣ ਨੂੰ ਵੀ ਨਹੀਂ ਕੋਈ ਬੋਲਦਾ, ਤੇ ਮੈਂ ਤਾਂ ਫਿਰ ਤੁਹਾਡੀ ਭੂਆ ਵਾਂ।
ਭੂਆ ਜੀ, ਮੈਂ ਤੁਹਾਡੀ ਬੇਇੱਜ਼ਤੀ ਨਹੀਂ ਕਰ ਰਹੀ, ਮੈਂ ਤਾਂ ਤੁਹਾਨੂੰ ਆਪਦੇ ਦਿਲ ਦਾ ਹਾਲ ਦੱਸਿਆ। ਜੇ ਤੁਸੀਂ ਇਹਨੂੰ ਆਪਦੀ ਬੇਇੱਜ਼ਤੀ ਸਮਝਦੇ ਹੋ ਤਾਂ ਫਿਰ ਐਂ ਸਮਝ ਲਓ। ਤੁਹਾਡੀ ਬੇਇੱਜ਼ਤੀ ਤਾਂ ਭੂਆ ਜੀ ਘਰ 'ਚ ਹੋਈ ਹੈ, ਪਰ ਜਿਹੜੀ ਸਾਡੀ ਹੋਈ ਹੈ ਇੰਨੀ ਦੁਨੀਆ 'ਚ, ਉਹ ਕਿਹੜੇ ਖਾਤੇ ਪਾਈਏ? ਚਲੋ ਛੱਡੋ ਭੂਆ ਜੀ, ਤੁਸੀਂ ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰੋ। ਬਸ ਮੈਂ ਤਾਂ ਆਪਦੇ ਦਿਲ ਦਾ ਬਾਲ ਜਾ ਕੱਢਿਆ। ਲਓ ਹੁਣ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਕੁੜੇ, ਕਿੰਨਾ ਟਾਈਮ ਹੋ ਗਿਆ, ਹੈਪੀ ਹਜੇ ਆਇਆ ਹੀ ਨਹੀਂ ਹੈਗਾ। ਤੂੰ ਹੈਪੀ ਨੂੰ ਫੋਨ ਕਰ ਦਿੰਦੀ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਹੈਪੀ ਮੈਨੂੰ ਮਿਲ ਹੀ ਜਾਂਦਾ।
ਕੋਈ ਨਾ ਭੂਆ ਜੀ, ਹੁਣ ਤਾਂ ਇਹ ਆਉਣ ਵਾਲੇ ਹੀ ਨੇ, ਨਾਲੇ ਐਡਾ ਦਿਨ ਖੜਾ ਹੈ, ਠਹਿਰ ਕੇ ਵਗ ਜਿਓ, ਨਹੀਂ ਅੱਜ ਰਾਤ ਹੀ ਰਹਿ ਪਿਓ।
ਕੋਈ ਨਾ ਭਾਈ, ਮੈਂ ਰਾਤ ਰਹਿ ਜਾਊਂਗੀ, ਆਪੀ ਤੇਰਾ ਫੁੱਫੜ ਪਿੱਛੇ ਸਾਰ ਲੂਗਾ।
ਠੀਕ ਹੈ ਭੂਆ ਜੀ। ਭੂਆ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਹੁਣ ਦੇਖੋ ਫੁੱਫੜ ਜੀ ਨੇ ਬਾਹਰ ਚਲੇ ਜਾਣਾ ਹੈ, 2-4 ਮਹੀਨਿਆਂ ਬਾਅਦ ਤੁਸੀਂ ਚਲੇ ਜਾਓਗੇ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਤੁਸੀਂ ਸਾਡਾ ਕੰਮ ਵੀ ਕਰ ਜਾਂਦੇ।
ਤੁਹਾਡਾ ਕੰਮ? ਤੁਹਾਡਾ ਇਹੋ ਜਿਹਾ ਕਿਹੜਾ ਕੰਮ ਏ ਜਿਹੜਾ ਮੇਥੋਂ ਹੀ ਹੋਣਾ?
ਤੁਹਾਡੇ ਤੋਂ ਹੀ ਹੋਣ ਵਾਲਾ ਕੰਮ ਹੈ ਭੂਆ ਜੀ। ਮੈਂ ਤਾਂ ਐਂ ਕਹਿੰਦੀ ਸੀ ਵੀ ਆ ਬਾਹਰ ਜਾਣ ਤੋਂ ਪਹਿਲਾਂ ਆ ਜ਼ਮੀਨ ਵੀ ਸਾਡੇ ਨਾਂ ਕਰਾ ਦਿੰਦੇ।
ਜ਼ਮੀਨ? ਕਿਹੜੀ ਜ਼ਮੀਨ?
ਆਹੀ ਜ਼ਮੀਨ ਭੂਆ ਜੀ, ਜਿਹੜੀ ਬਾਪੂ ਜੀ ਤੋਂ ਬਾਅਦ ਤੁਹਾਡੇ ਨਾਂ ਚੜੀ ਸੀ, ਉਹਦੀ ਗੱਲ ਕਰਦੀ ਆ ਮੈਂ।
ਹਜੇ ਮੈਂ ਵਿਆਹ ਤੋਂ ਵਿਹਲੀ ਨਹੀਂ ਹੋਈ, ਤੁਸੀਂ ਹੁਣੇ ਹੀ ਜ਼ਮੀਨਾਂ ਦੇ ਪੰਗੇ ਛੇੜ ਲਏ। ਕੋਈ ਨਾ, ਜਦੋਂ ਟਾਈਮ ਆਊਗਾ ਦੇਖਾਂਗੇ। ਹਜੇ ਕਿਹੜਾ ਮੈਂ ਜਹਾਜ਼ ਚੜਨ ਲੱਗੀ ਆ, ਇੰਨੇ ਕਾਲੇ ਨਾ ਪਵੋ।